ਇਹ ਵਾਲੀਬਾਲ ਦਾ ਮੁਕਾਬਲਾ 8 ਟੀਮਾਂ ਸਾਡੇ ਕੋ ਜਿਹੜੀਆਂ ਇੱਥੇ ਪਹੁੰਚੀਆਂ ਸੀ ਉਹਨਾਂ ਦਾ ਕਰਵਾਇਆ ਸਮਾਜਿਕ ਦੇ ਹੱਥੋਂ ਦੀ ਤੇ ਹੋਣਾ ਚਾਹੀਦਾ ਦੇਲਨ ਚਾਨੰਦਰ ਕਿਉਂਕਿ ਦਿਲ ਤੋਂ ਬਗੈਰ ਐਮ ਜੀ ਗਰਮੀ ਦੇ ਵਿੱਚ ਨਾ ਇਹ ਕਬੱਡੀ ਖੇਡੀ ਜਾਂਦੀ ਤੇ ਨਾ ਹੀ ਵਾਲੀਬਾਲ ਖੇਡੀ ਜਾਂਦਾ ਇਹਨਾਂ ਸਾਰੇ ਖਿਡਾਰੀਆਂ ਦਾ ਸਰਕਾਰਾਂ ਤੇ ਖਾਸ ਕਰਕੇ ਕੋਸ ਸਰਪੰਦ ਬਾਕੀ ਸਰਕਾਰ ਦਾ ਤੇ ਸਾਡੇ ਪੁਲਿਸ ਪ੍ਰਸ਼ਾਸਨ ਦਾ ਵੀ ਬਹੁਤ ਸਾਰਾ ਚਾਹ ਜਰਦਾ ਜੇ ਮੰਤਰੀ ਸਾਹਿਬ ਵੀ ਅੱਜ ਸਾਨੂੰ ਕਿਉਂਕਿ ਬਹੁਤ ਬਿਜੀ ਰਹੇ ਆ ਅੱਜ ਜਲੰਧਰ ਦੇ ਵਿੱਚ ਬੇਸਨਾਂ ਵੋਟਾਂ ਪੈ ਰਹੀਆਂ ਆ ਅੱਜ ਕੰਡਿਆਲਾ ਗੁਰੂ ਸਬ ਡਿਵੀਜ਼ਨ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਉਹ ਨਸ਼ਿਆਂ ਨੂੰ ਰੋਕਣ ਵਾਸਤੇ ਜਿਹੜੀ ਮੁਹਿੰਮ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਆ ਉਹਦੇ ਇੱਕ ਉਪਰਾਲਾ ਕੀਤਾ ਗਿਆ ਸਾਡੇ ਇਥੇ ਵਾਲੀਬਾਲ ਦਾ ਮੈਚ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਪੰਡਾਲਾ ਸਕੂਲ ਦੀ ਜਿਹੜੀ ਗਰਾਊਂਡ ਆ ਉਹਦੇ ਵਿੱਚ ਕਰਵਾਇਆ ਜਾ ਰਿਹਾ ਸੱਤ ਸਾਡੀਆਂ ਇੱਥੇ ਟੀਮਾਂ ਜਿਹੜੀਆਂ ਨੇ ਪਹੁੰਚੀਆਂ ਨੇ ਸਾਡੇ ਇਲਾਕੇ ਦੇ ਲੋਕ ਸਾਡੇ ਵੱਖ-ਵੱਖ ਸਕੂਲਾਂ ਦੇ ਬੱਚੇ ਸਾਡੇ ਜਿਹੜੇ ਪੁਲਿਸ ਦੇ ਅਧਿਕਾਰੀ ਸਾਰੇ ਇੱਥੇ ਮੌਜੂਦ ਨੇ ਪਰ ਮੈਂ ਸਮਝਦਾ ਕਿ ਬਹੁਤ ਵਧੀਆ ਉਪਰਾਲਾ ਸਾਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਕੇ ਅਸੀਂ ਜਿੱਥੇ ਨਸ਼ਾ ਤਸਕਰ ਜਿਹੜੇ ਨੇ ਉਹਨਾਂ ਨੂੰ ਫੜਨ ਦੀ ਪੂਰੀ ਵਹਲ ਆਈ ਹੋਈ ਹੈ ਪੂਰੀ ਕੋਸ਼ਿਸ਼ ਦੇ ਵਿੱਚ ਆ ਉਥੇ ਨਾਲ ਦੇ ਨਾਲ ਆਪ ਸਰਕਾਰੇ ਚਾਹੁੰਦੀ ਆ ਕਿ ਅਸੀਂ ਨਾਲ ਬੱਚਿਆਂ ਨੂੰ ਖੇਡਾਂ ਦੇ ਪ੍ਰਤੀ ਮੋਟੀਵੇਟ ਕਰਕੇ ਅਸੀਂ ਉਹਨਾਂ ਨੂੰ ਨਸ਼ਿਆਂ ਤੋਂ ਜਿਹੜਾ ਆ ਉਹ ਦੂਰ ਰੱਖੀਏ ਸੋ ਮੇਰਾ ਪੰਜਾਬ ਦੇ ਨੌਜਵਾਨਾਂ ਨੂੰ ਬੱਚਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਗਾ ਕਿ ਆਪਾਂ ਆਪਣੇ ਘਰ ਬਚਾਈਏ ਆਪਣੇ ਮਾਪੇ ਦੀ ਸੇਵਾ ਕਰੀਏ ਬਹੁਤ ਦੁਖੀ ਹੁੰਦੇ ਨੇ ਮਾਪੇ ਜਦੋਂ ਉਹਨਾਂ ਦੇ ਬੱਚੇ ਨਸ਼ਿਆਂ ਵੱਲ ਜਾਂਦੇ ਨੇ ਸੋ ਮੇਰੀ ਇਹੋ ਹੀ ਅਪੀਲ ਆ ਕਿ ਇਸ ਲਹਾਨਤ ਤੋਂ ਜਿਹੜੇ ਆ ਆਪਾਂ ਦੂਰ ਰਹੀਏ ਬਹੁਤ ਬਹੁਤ ਧੰਨਵਾਦ ਸਮਾਜਿਕ ਦੇ ਹੱਥੋਂ ਦੀ ਤੇ ਹੋਣਾ ਚਾਹੀਦਾ ਦੇ ਇਨਸਾਨ ਅੰਦਰ ਕਿਉਂਕਿ ਦਿਨ ਤੋਂ ਵਗੈਰਾ ਸਾਵੀ ਜੀ ਗਰਮੀ ਦੇ ਵਿੱਚ ਨਾ ਇਹ ਕਬੱਡੀ ਖੇਡੀ ਜਾਂਦੀ ਤੇ ਨਾ ਹੀ ਵਾਲੀਬਾਲ ਕਿਤੇ ਜਾਂਦਾ ਇਹਨਾਂ ਸਾਰੇ ਖਿਡਾਰੀਆਂ ਦਾ ਸਰਕਾਰ ਦਾ ਖਾਸ ਕਰਕੇ ਕੋਸ ਸਰਪੰਦ ਦਾ ਬਾਕੀ ਸਰਕਾਰ ਦਾ ਤੇ ਸਾਡੇ ਪੁਲਿਸ ਪ੍ਰਸ਼ਾਸਨ ਦਾ ਵੀ ਬਹੁਤ ਸਾਰਾ ਚਾਹ ਚਾਹਦਾ ਇਹ ਵਾਲੀਬਾਲ ਦਾ ਮੁਕਾਬਲਾ 8 ਟੀਮਾਂ ਸਾਡੇ ਕੋਲ ਜਿਹੜੀਆਂ ਇੱਥੇ ਪਹੁੰਚੀਆਂ ਸੀ ਉਹਨਾਂ ਦਾ